Operation Sindoor ਦੇ ਜ਼ਰੀਏ ਭਾਰਤੀ ਸੈਨਾ ਨੇ ਇਹ ਸਾਬਤ ਕਰਤਾ ਕਿ ਭਾਰਤ ਸੁਰੱਖਿਅਤ ਹੱਥਾਂ ਦੇ ਵਿੱਚ ਹੈ, ਪਰ ਦੂਸਰੇ ਪਾਸੇ ਇਸ ਆਪਰੇਸ਼ਨ ਨੂੰ ਪੂਰੀ ਦੁਨੀਆ ਦੇ ਸਾਹਮਣੇ ਲਿਜਾਣ ਦਾ ਜ਼ਿੰਮਾ ਦਿੱਤਾ ਗਿਆ ਅਲੱਗ-ਅਲੱਗ ਸੰਸਦ ਮੈਂਬਰਾਂ ਨੂੰ ਔਰ ਨਾਲ ਦੀ ਨਾਲ ਐਮਬੈਸਡਰ ਨੂੰ। ਪਰ ਉਹਨਾਂ ਦੇ ਵਿੱਚੋਂ ਇੱਕ ਨੇ Satnam Singh Sandhu ਸਾਹਿਬ, ਜਿਨ੍ਹਾਂ ਨੂੰ ਇਸ ਡੈਲੀਗੇਟ ਦਾ ਹਿੱਸਾ ਹੋਣ ਦਾ ਮਾਣ ਮਹਿਸੂਸ ਹੋ ਰਿਹਾ ਹੈਗਾ। ਗੱਲਬਾਤ ਕਰਾਂਗੇ ਸੰਧੂ ਸਾਹਿਬ ਨਾਲ। ਸੰਧੂ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਵੀ ਔਰ ਸਵਾਗਤ ਵੀ ਕਿ ਇੱਕ ਦੇਸ਼ ਨੂੰ ਨੁਮਾਇੰਦਗੀ ਕਰਨ ਦਾ ਮੌਕਾ ਤੁਹਾਨੂੰ ਦਿੱਤਾ ਜਾ ਰਿਹਾ। ਇੱਕ ਤਰੀਕੇ ਦੇ ਨਾਲ ਕਹਿ ਲਈਏ ਕਿ ਦੂਸਰੇ ਦੇਸ਼ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਜਾ ਰਿਹਾ ਹੋਵੇ, ਉਸੇ ਤਰੀਕੇ ਦਾ ਇੱਕ ਡੈਲੀਗੇਟ ਦਾ ਇੱਕ ਫਰਜ਼ ਬਣਦਾ ਹੁੰਦਾ ਹੈ।
ਬਹੁਤ ਧੰਨਵਾਦ ਜੀ। ਬਹੁਤ ਮਾਣ ਵਾਲੀ ਗੱਲ ਹੈ, ਸਨਮਾਨ ਵਾਲੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇਸ ਡੈਲੀਗੇਸ਼ਨ ਦਾ ਹਿੱਸਾ ਬਣਨ ਦਾ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਲੱਗਦਾ ਕਿ ਆਪਣੇ ਦੇਸ਼ ਦਾ ਪੱਖ ਰੱਖਣ ਵਾਸਤੇ ਅਗਰ ਤੁਹਾਨੂੰ ਸੇਵਾ ਮਿਲਦੀ ਹੈ ਤਾਂ ਇਸ ਤੋਂ ਵਧੀਆ ਕੰਮ ਨਹੀਂ ਹੋ ਸਕਦਾ ਔਰ ਮੈਂ ਆਪਣਾ ਸੁਭਾਗ ਸਮਝਦਾ, ਮੈਨੂੰ ਉਹਨਾਂ ਨੇ ਇਸ ਕਾਬਲ ਸਮਝਿਆ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਪਣੇ ਦੇਸ਼ ਦਾ ਪੱਖ ਪੂਰੀ ਦੁਨੀਆ ਦੇ ਸਾਹਮਣੇ ਔਰ ਖਾਸ ਕਰਕੇ ਜਿਸ ਖਿੱਤੇ ਵਿੱਚ ਭੇਜਿਆ ਜਾ ਰਿਹਾ ਹੈ, ਮੈਂ ਪਹਿਲੇ ਡੈਲੀਗੇਸ਼ਨ ਦਾ ਹਿੱਸਾ ਹੈਗਾ, ਡੈਲੀਗੇਸ਼ਨ ਨੰਬਰ 1 ਜਿਹੜਾ ਹੈ। ਔਰ ਮਹੱਤਵਪੂਰਨ ਦੇਸ਼ ਇਸ ਕਰਕੇ ਨੇ ਕਿਉਂਕਿ ਮਿਡਲ ਈਸਟ ਇਸਲਾਮਿਕ ਕੰਟਰੀਜ਼ ਨੇ ਔਰ ਪਾਕਿਸਤਾਨ ਦੇ ਨਾਲ ਜਿਹੜਾ ਸਾਡਾ ਕਲੈਸ਼ ਹੈ, ਉਸ ਦੇ ਸਬੰਧ ਦੇ ਵਿੱਚ, operation sindoor ਦੇ ਸਬੰਧ ਦੇ ਵਿੱਚ, ਅੱਤਵਾਦ ਦੇ ਖਿਲਾਫ ਭਾਰਤ ਦੇ ਸਟੈਂਡ ਦੇ ਸਬੰਧ ਦੇ ਵਿੱਚ ਇਹਨਾਂ ਦੇਸ਼ਾਂ ਵਿੱਚ ਜਾ ਕੇ ਆਪਣਾ ਪੱਖ ਰੱਖਣਾ ਬਹੁਤ ਅਹਿਮੀਅਤ ਰੱਖਦਾ ਔਰ ਮੈਨੂੰ ਇਸ ਡੈਲੀਗੇਸ਼ਨ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਤਾਂ ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਤਨਦੇਹੀ ਨਾਲ ਨਿਭਾ ਸਕਾਂ।
ਖਾਸ ਤਰੀਕੇ ਦੇ ਨਾਲ ਸਾਊਦੀ ਅਰਬ ਹੋਵੇ, ਕੁਵੈਤ ਹੋਵੇ, ਬਹਿਰੀਨ ਹੋਵੇ, ਉਹ ਮੁਲਕ ਜਿਹਦਾ ਤੁਸੀਂ ਵੀ ਜ਼ਿਕਰ ਕੀਤਾ ਕਿ ਜ਼ਿਆਦਾਤਰ ਇਸਲਾਮਿਕ ਕੰਟਰੀ ਨੇ ਔਰ ਉਹ ਮੁਲਕ ਜਿਹੜੇ ਪਾਕਿਸਤਾਨ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਇਸਲਾਮਿਕ ਕੰਟਰੀ ਕਿਉਂਕਿ ਨਜ਼ਰ ਆ ਰਹੇ ਸੀ, ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਪੱਖ ਰੱਖਣਾ ਤਾਂ ਕਿੰਨੀ ਕੁ ਹੁਣ ਤੱਕ ਸਟੱਡੀ ਜਿਹੜੀ ਤੁਹਾਡੀ ਇਸ ਚੀਜ਼ ਨੂੰ ਲੈ ਕੇ ਹੋਈ, operation sindoor ਨੂੰ ਲੈ ਕੇ, ਜਾਂ ਕਿੰਨੀਆਂ ਕੁ ਚੀਜ਼ਾਂ ਨੇ ਜਿਹੜੀਆਂ, ਕਿਉਂਕਿ ਟੈਕਨੀਕਲ ਤੌਰ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਡਿਫਾਈਨ ਕਰਨਾ ਉੱਥੇ ਜ਼ਰੂਰੀ ਹੋਏਗਾ, ਪੂਰੀ ਬਰੀਫਿੰਗ ਕਿਸ ਤਰੀਕੇ ਦੀ ਉੱਥੇ ਰਹਿਣ ਵਾਲੀ ਹੈ, ਪੂਰਾ ਕਹਿ ਲਈਏ ਕਿ ਇੱਕ ਸਮਾਂ ਸਾਰਣੀ ਹੁੰਦੀ ਉਹ ਕਿਸ ਤਰੀਕੇ ਦੀ ਰਹਿਣ ਵਾਲੀ ਹੈ?
ਸਾਡੀ 23 ਤਰੀਕ ਨੂੰ ਬਰੀਫਿੰਗ ਰੱਖੀ ਗਈ ਹੈ। ਫੋਰਨ ਸੈਕਟਰੀ ਨੇ ਬਰੀਫਿੰਗ ਕਰਨੀ ਹੈ। ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨ ਜਿਹੜੀਆਂ ਹੋਣਗੀਆਂ ਉਹ ਸਾਨੂੰ ਮਿਲਣਗੀਆਂ। ਸਾਰੇ ਹੀ ਮੈਂਬਰ ਸਾਹਿਬਾਨ ਬੜੇ ਸੀਨੀਅਰ ਨੇ ਇਸ ਦੇ ਵਿੱਚ। ਤੁਸੀਂ ਦੇਖੋਗੇ ਜੈ ਪਾਂਡਾ ਜੀ ਸਾਡੇ ਗਰੁੱਪ ਲੀਡਰ ਹੈ, ਗੁਲਾਮ ਨਬੀ ਆਜ਼ਾਦ ਜੀ ਹੈ, ਓਵੈਸੀ ਸਾਹਿਬ ਨੇ, ਹੋਰ ਵੀ ਜਿਹੜੇ ਮੇਰੇ ਸਾਥੀ ਇਸ ਗਰੁੱਪ ਦੇ ਵਿੱਚ ਬਹੁਤ ਸੀਨੀਅਰ ਹੈਗੇ ਨੇ ਔਰ ਉਹਨਾਂ ਦਾ ਬਹੁਤ ਤਜਰਬਾ ਹੈ। 23 ਤਰੀਕ ਨੂੰ ਸਾਡੀ ਬਰੀਫਿੰਗ ਔਰ 24 ਸੁਬਹ ਨੂੰ ਅਰਲੀ ਮਾਰਨਿੰਗ ਕੋਈ 1:30 ਵਜੇ ਦੇ ਕਰੀਬ ਸਾਡੀ ਫਲਾਈਟ ਹੋਏਗੀ ਔਰ ਅਸੀਂ ਆਪਣਾ ਕੰਮ ਜਿਹੜਾ 24 ਤਰੀਕ ਨੂੰ ਸ਼ੁਰੂ ਕਰ ਦੇਵਾਂਗੇ।
ਜਿਸ ਤਰੀਕੇ ਦੀ ਅਸੀਂ ਇੱਕ ਧਾਰਮਿਕ ਏਕਤਾ ਦੀ ਗੱਲ ਕਰਦੇ ਹਾਂ, ਮੈਂ ਤੁਹਾਡੇ ਪੂਰਾ ਗਰੁੱਪ ਨੂੰ ਦੇਖ ਰਿਹਾ ਸੀ, ਗੁਲਾਮ ਨਬੀ ਆਜ਼ਾਦ ਸਾਹਿਬ ਹੋਣ, ਸ਼ਰਮਾ ਜੀ ਹੋਣ, ਸਤਨਾਮ ਸੰਧੂ ਹੋਣ, ਓਵੈਸੀ ਸਾਹਿਬ ਹੋਣ, ਇੱਕ ਜਿਹੜਾ ਭਾਰਤ ਦਾ ਸੁਮੇਲ ਆਉਂਦਾ ਕਿ ਬੇਸ਼ੱਕ ਸਾਡੇ ਧਰਮ ਅਲੱਗ ਨੇ, ਸਾਡੀਆਂ ਜਾਤਾਂ ਅਲੱਗ ਨੇ, ਪਰ ਸਾਡਾ ਦੇਸ਼ ਇੱਕ ਹੈ, ਸਾਡੀ ਯੂਨਿਟੀ ਦੀ ਜਿਹੜੀ ਅਸੀਂ ਪਾਵਰ ਦੀ ਗੱਲ ਕਰਦੇ ਹਾਂ, ਉਹ ਤੁਹਾਡੇ ਇਸ ਗਰੁੱਪ ਦੇ ਵਿੱਚ ਵੀ ਮੈਨੂੰ ਨਜ਼ਰ ਆ ਰਹੀ ਹੈਗੀ ਸਾਫ਼ ਤਰੀਕੇ ਦੇ ਨਾਲ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਸਟੇਟਸਮੈਨ ਵਾਲਾ ਜਿਹੜਾ ਸੀਗਾ ਆਪਣਾ ਰੁਤਬਾ ਉਹ ਸਥਾਪਿਤ ਕੀਤਾ ਹੈ, ਕਿਉਂਕਿ ਉਹਨਾਂ ਨੇ ਸਾਰੇ ਧਰਮਾਂ ਦੇ ਤੇ ਸਾਰੀਆਂ ਪਾਰਟੀਆਂ ਦੇ, all-party delegation ਹੈ, ਸਾਰੇ ਧਰਮ ਨੇ ਔਰ ਸਾਰੀਆਂ ਪਾਰਟੀਆਂ ਇਸ ਦੇ ਵਿੱਚ ਸ਼ਾਮਲ ਕੀਤੀਆਂ। ਔਰ ਮੈਨੂੰ ਲੱਗਦਾ ਜਦੋਂ ਅਸੀਂ ਭਾਰਤ ਤੋਂ ਬਾਹਰ ਜਾਂਦੇ ਹਾਂ, ਉਸ ਵੇਲੇ ਸਾਡਾ ਸਭ ਤੋਂ ਵੱਡਾ ਜਿਹੜਾ ਸਾਡੀ ਪਹਿਚਾਣ ਹੁੰਦੀ ਹੈ, ਸਾਡਾ ਦੇਸ਼ ਹੈ। ਅਸੀਂ ਭਾਰਤੀ ਹੋਣ ਦੇ ਨਾਤੇ ਜਾ ਰਹੇ ਹਾਂ, ਅਸੀਂ ਸਿੱਖ ਹੋਣ ਨਾਤੇ, ਮੁਸਲਮਾਨ ਹੋਣ ਨਾਤੇ, ਹਿੰਦੂ ਹੋਣ ਨਾਤੇ ਨਹੀਂ ਜਾ ਰਹੇ। ਔਰ ਇਹ ਭਾਰਤ ਦੀ ਇੱਕ ਵਿਲੱਖਣ ਪਹਿਚਾਣ ਹੈ ਕਿ ਇਹ ਐਸਾ ਦੇਸ਼ ਹੈ ਜਿੱਥੇ ਸਭ ਧਰਮ ਜਿਹੜੇ ਨੇ ਉਹ ਮਿਲ ਕੇ ਰਹਿੰਦੇ ਆ। ਔਰ ਅਸੀਂ ਸਦਭਾਵਨਾ, ਅਮਨ ਸ਼ਾਂਤੀ ਦਾ ਸਭ ਤੋਂ ਵੱਡਾ ਜਿਹੜਾ ਕੇਂਦਰ ਹੈ ਉਹ ਭਾਰਤ ਹੈ। ਭਾਵੇਂ ਬੁੱਧ ਦੀਆਂ ਸਿੱਖਿਆਵਾਂ ਹੋਣ, ਭਾਵੇਂ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਹੋਣ, ਭਾਵੇਂ ਗੀਤਾ ਦਾ ਉਪਦੇਸ਼ ਹੋਵੇ, ਭਾਵੇਂ ਇੱਥੇ ਸੂਫੀਜ਼ਮ ਹੋਵੇ, ਇਹ ਸਾਰੇ ਹੀ ਜਿੰਨੇ ਸਾਡੇ ਧਾਰਮਿਕ ਵਿਰਾਸਤ ਹੈਗੀ ਆ, ਸਾਨੂੰ ਸ਼ਾਂਤੀ ਸਦਭਾਵਨਾ ਦਾ ਸੰਦੇਸ਼ ਦਿੰਦੇ ਆ। ਔਰ ਭਾਰਤ ਹਮੇਸ਼ਾ ਸ਼ਾਂਤੀ ਦਾ ਮੁਦਈ ਰਿਹਾ। ਇਸ ਮਾਮਲੇ ਵਿੱਚ ਵੀ operation sindoor ਦੀ ਜਦੋਂ ਗੱਲ ਆਉਂਦੀ ਹੈ, ਸਾਡੀ ਲੜਾਈ ਜਿਹੜੀ ਆ ਦੇਸ਼ ਦੀ, ਉਹ ਅੱਤਵਾਦ ਦੇ ਖਿਲਾਫ ਹੈ, ਉਹ ਤਾਂ ਕਿਸੇ ਧਰਮ ਦੇ ਖਿਲਾਫ, ਕਿਸੇ ਦੇਸ਼ ਦੇ ਖਿਲਾਫ। ਹਾਂ, ਅਗਰ ਉਹ ਅੱਤਵਾਦ ਸਟੇਟ ਸਪਾਂਸਰਡ ਹੈ, ਅਗਰ ਸਟੇਟ ਹੀ ਉਹਨੂੰ ਕਰ ਰਹੀ ਹੈ ਜਾਂ ਉਹ ਉਸ ਦੇਸ਼ ਦੀ ਆਰਮੀ ਦੀ ਇੱਕ ਬ੍ਰਿਗੇਡ ਦੇ ਤੌਰ 'ਤੇ ਉੱਥੇ ਅੱਤਵਾਦ ਦੇ ਅੱਡੇ ਚਲਾਏ ਜਾ ਰਹੇ ਆ, ਕੰਮ ਕਰ ਰਹੇ ਆ, ਤਾਂ ਸੁਭਾਵਿਕ ਹੈ ਕਿ ਫਿਰ ਉਹ ਦੇਸ਼ ਜਿਹੜਾ ਹੈਗਾ ਉਹ ਵੀ ਉਸ ਤੋਂ ਪਾਸੇ ਨਹੀਂ ਬਚ ਸਕਦਾ। ਪਰ ਭਾਰਤ ਦੀ ਲੜਾਈ ਬੜੀ ਸਪਸ਼ਟ ਹੈ। ਤੁਸੀਂ ਦੇਖੋਗੇ operation sindoor ਦੇ ਵਿੱਚ ਸਿਰਫ ਅੱਤਵਾਦ ਦੇ ਜਿਹੜੇ ਅੱਡੇ, ਜਿਹੜੇ ਗਲੋਬਲ ਹੈੱਡਕੁਆਟਰ ਸੀ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਨਾ ਆਰਮੀ 'ਤੇ ਅਟੈਕ ਕੀਤਾ ਗਿਆ ਪਹਿਲਾਂ, ਨਾ ਹੀ ਕਿਸੇ ਸਿਵਲੀਅਨ ਨੂੰ ਉਹਦੇ ਵਿੱਚ ਕੀਤਾ ਗਿਆ। ਉਹ ਵੀ ਕਿਉਂਕਿ ਇੱਕ ਬੜੀ ਨਾਪਾਕ ਕੋਸ਼ਿਸ਼ ਕੀਤੀ ਸੀ ਸਾਡੀਆਂ ਭੈਣਾਂ ਦੇ ਸੰਧੂਰ ਮਿਟਾਉਣ ਦੀ। ਉੱਥੇ ਦੇਖਿਆ ਤੁਸੀਂ ਨਵ ਵਿਆਹੀਆਂ ਸਾਡੀਆਂ ਬੇਟੀਆਂ ਭੈਣਾਂ ਉਹ ਉੱਥੇ ਆਪਦੇ ਪਰਿਵਾਰ ਦੇ ਨਾਲ ਖੁਸ਼ੀ ਮਨਾਉਣ ਗਈਆਂ ਔਰ ਕਿਵੇਂ ਉਹਨਾਂ ਦੇ ਸਾਹਮਣੇ ਉਹਨਾਂ ਦੇ ਜਿਹੜੇ ਸੁਹਾਗ ਸੀ ਉਹਨਾਂ ਨੂੰ ਲੁੱਟਿਆ ਗਿਆ, ਮਾਰਿਆ ਗਿਆ, ਕਤਲ ਕੀਤਾ ਗਿਆ ਬੇਰਹਿਮੀ ਨਾਲ। ਤੇ operation sindoor ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਸਵੇ ਸਪਸ਼ਟ ਹੈ ਕਿ ਇਸ ਦੇ ਪਿੱਛੇ ਸਾਡਾ ਮਕਸਦ ਕੀ ਸੀ।
ਖਾਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ operation sindoor ਹਾਲੇ ਵੀ ਜਾਰੀ ਰਹੇਗਾ ਔਰ ਬੰਦ ਨਹੀਂ ਕੀਤਾ, ਥੋੜ੍ਹੀ ਦੇਰ ਲਈ ਸਥਗਿਤ ਕੀਤਾ, ਪੋਸਟਪੋਨ ਆਪਾਂ ਕਹਿੰਦੇ ਹਾਂ, ਥੋੜ੍ਹੀ ਦੇਰ ਦੇ ਲਈ ਰੋਕ ਦਿੱਤਾ ਗਿਆ ਹੈਗਾ, ਪਰ ਬੰਦ ਕਰਨ ਦਾ ਕੋਈ ਸਵਾਲ ਨਹੀਂ। ਜੇਕਰ ਫੇਰ ਅੱਤਵਾਦ ਉਸੇ ਤਰੀਕੇ ਨਾਲ ਕੰਮ ਕਰੇਗਾ ਤਾਂ ਇੱਕ ਵਾਰ ਫੇਰ ਉਸੇ ਤਰੀਕੇ ਦੇ ਨਾਲ ਕੁਚਲਿਆ ਜਾਏਗਾ। ਇਹ ਸਾਫ਼ ਸੰਦੇਸ਼ ਭਾਰਤ ਦੇ ਵੱਲੋਂ ਦਿੱਤਾ ਗਿਆ ਹੈਗਾ। ਇਹੀ ਸੰਦੇਸ਼ ਦੁਨੀਆ ਦੇ ਵਿੱਚ ਜਾਏਗਾ।
ਦੇਖੋ, ਜਿਹੜੀ ਅੱਤਵਾਦ ਦੇ ਖਿਲਾਫ ਲੜਾਈ ਹੈ ਉਹ ਤਾਂ ਨਹੀਂ ਰੁਕੀ ਹੋਈ। ਤੁਸੀਂ ਦੇਖੋਗੇ ਕਿ ਕੱਲ੍ਹ ਪਰਸੋਂ ਦੇ ਦਿਨਾਂ ਵਿੱਚ ਵੀ ਉੱਥੇ ਅੱਤਵਾਦੀਆਂ ਨੂੰ ਮੁਕਾਬਲੇ ਵਿੱਚ ਮਾਰਿਆ ਗਿਆ ਹੈਗਾ। ਅਤੇ ਅੱਤਵਾਦ ਦੇ ਖਿਲਾਫ ਲੜਾਈ ਤਾਂ ਹਮੇਸ਼ਾ ਚੱਲਦੀ ਰਹੇਗੀ, ਭਾਰਤ ਦਾ ਸਟੈਂਡ ਬੜਾ ਸਪਸ਼ਟ ਹੈਗਾ। ਲੇਕਿਨ ਉਹਨਾਂ ਦੇਸ਼ਾਂ ਵਿੱਚ ਜਾ ਕੇ ਇਹ ਪੱਖ ਰੱਖਣਾ ਜ਼ਰੂਰੀ ਹੈ ਕਿਉਂਕਿ ਪਾਕਿਸਤਾਨ ਵੱਲੋਂ ਬਹੁਤ ਹੀ ਅਲੱਗ ਤਰ੍ਹਾਂ ਦਾ ਪ੍ਰੋਪੇਗੈਂਡਾ ਕੀਤਾ ਗਿਆ, ਝੂਠ ਦਾ ਸਹਾਰਾ ਲਿਆ ਗਿਆ ਔਰ ਉਹਨਾਂ ਨੇ ਅਲੱਗ ਤਰ੍ਹਾਂ ਦਾ ਨਜ਼ਰੀਆ ਰੱਖਿਆ। ਭਾਰਤ ਦਾ ਪੱਖ ਵੈਸੇ ਦੇਸ਼ ਵੱਡੇ ਦੇਸ਼, ਕੱਲ੍ਹ ਵੀ ਸਾਡੇ ਕੋਲ ਇੱਕ ਫਰਾਂਸ ਦਾ ਡੈਲੀਗੇਸ਼ਨ ਸੀਗਾ, ਇੱਕ ਸੰਸਦੀ ਡੈਲੀਗੇਸ਼ਨ ਆਇਆ ਸੀ ਔਰ ਸਾਡੀ ਸੰਸਦੀ ਕਮੇਟੀ ਜਿਹੜੀ ਮੈਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ the member ਹੈਗਾ, ਸਾਡੇ ਨਾਲ ਉਹਨਾਂ ਦੀ ਮੀਟਿੰਗ ਸੀ, ਬੜੀ ਵਿਸਤਾਰ ਮੀਟਿੰਗ ਸੀ ਔਰ ਠੋਕ ਵਜਾ ਕੇ ਸਪਸ਼ਟ ਤਰੀਕੇ ਨਾਲ ਫਰਾਂਸ ਡੈਲੀਗੇਸ਼ਨ ਜਿਹੜਾ ਬਹੁਤ ਸੀਨੀਅਰ ਲੋਕ ਸੀ ਉਸ ਦੇ ਵਿੱਚ, ਉਹਨਾਂ ਨੇ ਕਿਹਾ ਕਿ ਅਸੀਂ ਵੀ ਬਹੁਤ ਇਸ ਤੋਂ ਪੀੜਤ ਹਾਂ, ਭਾਰਤ ਤੇ ਪਾਕਿਸਤਾਨ ਦੋਨੋਂ ਹੀ ਅੱਤਵਾਦ ਤੋਂ ਪੀੜਤ ਹੈ ਔਰ ਅਸੀਂ ਡਟ ਕੇ ਭਾਰਤ ਦੇ ਨਾਲ ਹੈ। ਔਰ ਉਹਨਾਂ ਨੇ ਬਿਲਕੁਲ ਸਮਰਥਨ ਕੀਤਾ ਭਾਰਤ ਦੇ ਸਟੈਂਡ ਦਾ। ਹੋਰ ਬਹੁਤ ਸਾਰੇ ਦੁਨੀਆ ਦੇ ਦੇਸ਼ਾਂ ਨੇ ਕੀਤਾ, ਲੇਕਿਨ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜਾ ਕੇ ਆਪਣਾ ਪੱਖ ਇਹਨਾਂ ਦੇਸ਼ਾਂ ਨਾਲ ਰੱਖੀਏ ਔਰ ਖਾਸ ਕਰਕੇ ਜਿਹੜੇ ਦੇਸ਼ ਮੈਨੂੰ ਮਿਲੇ ਨੇ, ਇਹ ਦੇਸ਼ ਭਾਰਤ ਦੇ ਭਾਈਵਾਲ ਨੇ, ਇਹਨਾਂ ਦੇ ਨਾਲ ਭਾਰਤ ਦੇ ਸੰਬੰਧ ਜਿਹੜੇ ਆ ਉਹ ਬਹੁਤ ਨਿੱਘੇ ਸੰਬੰਧ ਹੈ। ਸਾਡੇ ਪ੍ਰਧਾਨ ਮੰਤਰੀ ਜੀ ਸਾਊਦੀ ਜਾ ਕੇ ਆਏ ਆ ਥੋੜ੍ਹੀ ਦੇਰ ਪਹਿਲੇ ਔਰ ਪੂਰੇ ਜਿੰਨੇ ਵੀ ਇਸਲਾਮਿਕ ਕੰਟਰੀ ਹੈਗੇ ਨੇ ਮਿਡਲ ਈਸਟ ਦੇ ਵਿੱਚ, ਉਹਨਾਂ ਦੇ ਨਾਲ ਸਾਡੇ ਸੰਬੰਧ ਇੰਨੇ ਗੂੜ੍ਹੇ ਆ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਸਾਊਦੀ ਅਰੇਬੀਆ ਦੇ ਵਿੱਚ 25 ਲੱਖ ਭਾਰਤੀ ਹੈ, ਪ੍ਰਵਾਸੀ ਭਾਰਤੀ। ਹੁਣ 25 ਲੱਖ ਭਾਰਤੀ ਉੱਥੇ ਤੁਸੀਂ ਦੇਖੋ, ਇੰਨਾ ਵੱਡਾ ਸਾਡਾ ਪ੍ਰਵਾਸੀ ਭਾਰਤੀ ਵਰਗ ਬੈਠਾ। ਸਾਡੀਆਂ ਬਹੁਤ ਵੱਡੀਆਂ ਸਟੇਕ ਹੈ, ਸਾਡੀ ਕਲਚਰਲ ਸਾਂਝ ਹੈ, ਸਾਡੇ ਸਮਾਜਿਕ ਰਿਸ਼ਤੇ ਹੈ, ਸਾਡੇ ਆਰਥਿਕ ਉਹਨਾਂ ਦੇ ਨਾਲ ਬਹੁਤ ਅੱਛੇ ਸੰਬੰਧ ਹੈਗੇ ਨੇ, ਕੂਟਨੀਤਿਕ ਸੰਬੰਧ ਵੀ ਸਾਡੇ ਬਹੁਤ ਅੱਛੇ ਹੈਗੇ ਨੇ, ਉਹਨਾਂ ਦੀ ਭੂਮਿਕਾ ਬੜੀ ਵਧੀਆ ਰਹੀ ਹੈ। ਇਹਨਾਂ ਸਾਰੇ ਦੇਸ਼ਾਂ ਵਿੱਚ, ਚਾਹੇ ਉਹ ਕੁਵੈਤ ਹੋਵੇ, ਬਹਿਰੀਨ ਹੋਵੇ, ਅਲਜੀਰੀਆ ਹੋਵੇ, ਸਾਊਦੀ ਅਰੇਬੀਆ ਹੋਵੇ, ਇਹਨਾਂ ਸਾਰਿਆਂ ਦੇ ਵਿੱਚ, ਕੁਵੈਤ ਦੇ ਵਿੱਚ ਵੀ 10 ਲੱਖ ਭਾਰਤੀ ਹੈ ਔਰ ਸਾਊਦੀ ਤਾਂ ਪੰਜਵੇਂ ਸਥਾਨ 'ਤੇ ਆ, ਪੂਰੀ ਦੁਨੀਆ ਦੇ ਵਿੱਚੋਂ ਪੰਜਵੇਂ ਨੰਬਰ ਦਾ ਦੇਸ਼ ਹੈ ਜਿੱਥੇ ਸਾਡਾ ਪ੍ਰਵਾਸੀ ਭਾਰਤੀ ਡਾਇਸਪੋਰਾ ਹੈਗਾ। ਇਸ ਕਰਕੇ ਇਹਨਾਂ ਦੇਸ਼ਾਂ ਵਿੱਚ ਜਾਣ ਦਾ ਮੌਕਾ ਮਿਲਣਾ ਇੱਕ ਅਹਿਮ ਜ਼ਿੰਮੇਵਾਰੀ ਵੀ ਹੈ ਕਿਉਂਕਿ ਅਸੀਂ ਦੇਸ਼ ਦਾ ਪੱਖ ਵੀ ਰੱਖਣਾ, ਲੇਕਿਨ ਉੱਥੇ ਸਾਡੇ ਸਟੇਕ ਵੀ ਬਹੁਤ ਵੱਡੇ ਹੈਗੇ ਨੇ।
ਖਾਸ ਤਰੀਕੇ ਦੇ ਨਾਲ ਮੈਂ ਦੇਖ ਰਿਹਾ ਸੀ, ਅਲੱਗ-ਅਲੱਗ ਡੈਲੀਗੇਸ਼ਨ ਨੂੰ ਦੇਖਦੇ ਹੋ, ਅਲੱਗ-ਅਲੱਗ ਪਾਰਟੀਆਂ ਵਿੱਚੋਂ ਲਈਆਂ ਨੇ, ਪਰ ਖਾਸ ਤੌਰ ਕਿਉਂਕਿ ਪੰਜਾਬੀ ਆ ਤਾਂ ਪੱਗ ਤੇ ਵੀ ਮਾਣ ਹੁੰਦਾ ਹੈਗਾ। ਬਹੁਤ ਸਾਰੇ ਚਿਹਰੇ ਇੱਦਾਂ ਦੇ ਆ, ਸਿੱਖ ਚਿਹਰੇ ਜਿਹੜੇ ਸ਼ਾਮਲ ਕੀਤੇ ਗਏ। ਤੁਹਾਡਾ ਨਾਮ ਹੈ, ਸਾਹਨੀ ਸਾਹਿਬ ਆਮ ਆਦਮੀ ਪਾਰਟੀ ਤੋਂ ਆ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਉਸ ਤੋਂ ਇਲਾਵਾ ਸੰਧੂ ਸਾਹਿਬ ਜਿਹੜੇ ਅੰਮ੍ਰਿਤਸਰ ਤੋਂ ਸੀਗੇ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਹੈਗਾ। ਤੇ ਜਦੋਂ ਇੱਕ ਪੱਗ ਵਾਲੇ ਸਰਦਾਰ ਕਹਿ ਲਈਏ ਪੂਰੇ ਦੇਸ਼ ਦੇ ਵਿੱਚ ਜਾਂਦੇ ਹੋਏ ਅਲੱਗ-ਅਲੱਗ ਦੇਸ਼ਾਂ 'ਚ ਨਜ਼ਰ ਆਉਣਗੇ ਔਰ ਕਿਤੇ ਨਾ ਕਿਤੇ ਇੱਕ ਸਿੱਖੀ ਵੀ ਨਾਲ ਲੈ ਕੇ ਜਾ ਰਹੇ ਹੋ, ਇੱਕ ਸਿੱਖੀ ਦਾ ਸੁਨੇਹਾ ਵੀ ਨਾਲ ਲੈ ਕੇ ਜਾ ਰਹੇ ਹੋ ਤੁਸੀਂ।
ਦੇਖੋ, ਤੁਸੀਂ ਬਹੁਤ ਅਹਿਮ ਗੱਲ ਕੀਤੀ ਹੈ। ਸਿੱਖ ਦੀ ਇੱਕ ਵਿਲੱਖਣ ਪਛਾਣ ਹੈਗੀ ਆ ਨਾ, ਜਿਹੜੀ ਦੂਰ ਤੋਂ ਦਿਖਦੀ ਆ, ਇਹ ਤਾਂ ਇੱਕ ਮਾਣ ਵਾਲੀ ਗੱਲ ਹੈ, ਲੇਕਿਨ ਉਸ ਧਰਤੀ ਨਾਲ ਸਾਡੀ ਇੱਕ ਬੜੀ ਵੱਡੀ ਸਾਂਝ ਹੈ। ਗੁਰੂ ਨਾਨਕ ਸਾਹਿਬ ਮੱਕੇ ਮਦੀਨੇ ਗਏ ਸੀ, ਸਾਊਦੀ ਅਰਬੀਆ ਗਏ ਸੀ ਔਰ ਜਦੋਂ ਮੈਨੂੰ ਇਹ ਦੇਸ਼ ਜਾਣ ਦਾ ਮੌਕਾ ਮਿਲਿਆ, ਜਦੋਂ ਮੈਂ ਲਿਸਟ ਦੇਖੀ, ਮੈਨੂੰ ਅੰਦਰੋਂ ਖੁਸ਼ੀ ਹੋਈ ਕਿ ਮੈਂ ਉਸ ਧਰਤੀ ਤੇ ਜਾਣ ਦਾ ਮੈਨੂੰ ਸੁਭਾਗ ਮਿਲ ਰਿਹਾ ਹੈ ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਜਾ ਕੇ ਦੁਨੀਆ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਸੀ। ਔਰ ਮੈਂ ਡੈਫੀਨਿਟਲੀ ਇਸ ਡੈਲੀਗੇਸ਼ਨ ਦੇ ਵਿੱਚ ਹਰ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਦੀਆਂ ਪੈੜਾਂ ਦੀ ਗੱਲ ਕਰੂੰਗਾ। ਗੁਰੂ ਨਾਨਕ ਸਾਹਿਬ ਦੇ ਸਰਬੱਤ ਦੇ ਭਲੇ ਦੇ ਫਲਸਫੇ ਦੀ ਗੱਲ ਮੈਂ ਜ਼ਰੂਰ ਕਰੂੰਗਾ। ਮਨੁੱਖਤਾ ਦੇ ਭਲੇ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਸੀ, ਮੈਂ ਉਹ ਜ਼ਰੂਰ ਕਰੂੰਗਾ। ਇਹ ਸਾਡਾ ਜਿਹੜਾ ਵਿਰਸਾ ਹੈ, ਸਾਡਾ ਧਾਰਮਿਕ ਵਿਰਸਾ ਹੈ ਸਾਰੇ ਹੀ ਧਰਮਾਂ ਦਾ, ਸੂਫੀਜ਼ਮ ਦਾ ਬਹੁਤ ਵੱਡਾ। ਤੁਸੀਂ ਦੇਖੋਗੇ ਇਹ ਜਿੰਨਾ ਇਸਲਾਮਿਕ ਕੰਟਰੀ ਹੈ, ਇਹ ਸਾਰੀ ਸੂਫੀ ਕੋਰੀਡੋਰ ਹੈ। ਇੱਥੋਂ ਸੂਫੀਅਤ ਜਨਮੀ, ਸੂਫੀਅਤ ਆਈ, ਭਾਰਤ ਆਈ, ਪੰਜਾਬ ਦਾ ਸੂਫੀ ਬਾਬਾ ਫਰੀਦ ਜੀ, ਬੁੱਲੇ ਸ਼ਾਹ, ਬਹੁਤ ਵੱਡਾ ਸਾਡਾ ਜਿਹੜਾ ਇੱਕ ਸਾਂਝ ਹੈ, ਵਿਰਾਸਤ ਹੈ ਸਾਡੀ। ਉਹ ਸਾਰੀਆਂ ਜਿਹੜੇ ਗੱਲਾਂ ਹੈਗੀਆਂ ਨੇ ਉਹਨਾਂ ਦੀ ਅਹਿਮੀਅਤ ਹੈ ਔਰ ਉਹ ਸਾਰੇ ਮੁੱਦੇ ਮੈਂ ਸਟੱਡੀ ਕਰਕੇ ਦੇਖੋ, ਹਰ ਜਿਹੜਾ ਮੈਂਬਰ ਹੈਗਾ ਇਸ ਡੈਲੀਗੇਸ਼ਨ ਦਾ ਉਹ ਬਹੁਤ ਤਜਰਬੇਕਾਰ ਹੈ। ਤੁਸੀਂ ਜਿਹਦਾ ਵੀ ਨਾਂ ਲਓਗੇ ਸਾਰੇ ਹੀ ਤਜਰਬੇਕਾਰ ਔਰ ਸਭ ਦੇ ਵਿੱਚੋਂ ਜੂਨੀਅਰ ਸ਼ਾਇਦ ਮੈਂ ਹਾਂ। ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਮੈਂ ਆਪਣੀ ਜਿਹੜੀ ਪਰਫਾਰਮੈਂਸ ਹੈ ਜਾਂ ਮੇਰੀ ਜਿਹੜੀ ਜ਼ਿੰਮੇਵਾਰੀ ਆ ਜਾਂ ਜੋ ਮੇਰਾ ਸੰਦਰਭ ਹੈ, ਹਰ ਇੱਕ ਦਾ ਸੰਦਰਭ ਵੀ ਤਾਂ ਹੋਏਗਾ ਥੋੜ੍ਹਾ ਬਹੁਤ ਨਾ, ਕਿ ਓਵੈਸੀ ਸਾਹਿਬ ਗੱਲ ਕਰਨਗੇ ਤਾਂ ਸੁਭਾਵਿਕ ਹੈ ਉਹ ਆਪਣੇ ਸੰਦਰਭ 'ਚ ਕਰਨਗੇ, ਔਰ ਗੁਲਾਮ ਨਬੀ ਆਜ਼ਾਦ ਕਰਨਗੇ ਆਪਣੇ ਸੰਦਰਭ 'ਚ ਕਰਨਗੇ, ਅਜੇ ਪਾਂਡਾ ਜੀ ਕਰਨਗੇ ਆਪਣੇ ਸੰਦਰਭ 'ਚ ਕਰਨਗੇ, ਬਾਕੀ ਮੈਂਬਰ ਸਾਹਿਬਾਨ ਵੀ ਕਰਨਗੇ। ਮੇਨ ਸਾਡਾ ਮਕਸਦ ਇੱਕ ਹੈ, ਲੇਕਿਨ ਸਾਡੀ ਗੱਲ ਕਰਨ ਦਾ ਜਿਹੜਾ ਥਰਸਟ ਹੈ ਜਾਂ ਜਿਹੜੇ ਸਾਡੇ ਤਰਕ ਹੈ।
ਪਰਵਰਿਸ਼ ਕਹਿ ਲਈਏ ਕਿ ਜਿਸ ਤਰੀਕੇ ਦੀ ਹੋਈ ਹੈ ਉਸ ਤਰੀਕੇ ਦਾ ਇਨਸਾਨ ਦਾ ਕਿਤੇ ਨਾ ਕਿਤੇ ਸੁਭਾਅ ਰਹਿੰਦਾ ਹੈਗਾ।
ਮੈਂ ਜਿੱਥੇ ਭਾਰਤ ਦੀ ਪ੍ਰਤੀਨਿਧਤਾ ਕਰਦਾ, ਮੈਂ ਉੱਥੇ ਸਿੱਖ ਧਰਮ ਦਾ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਇਹ ਥ੍ਰੈਡ ਤਾਂ ਨਾਲ ਹੀ ਲੈ ਕੇ ਚੱਲੂੰਗਾ ਮੈਂ, ਠੀਕ ਹੈ। ਇਹ ਪਹਿਚਾਣ ਜਦੋਂ ਲੈ ਕੇ ਜਾ ਰਿਹਾ ਵਾਂ ਅਤੇ ਉਹ ਗੱਲ ਤਾਂ ਉੱਥੇ ਗੁਰੂ ਸਾਹਿਬ ਦਾ ਜ਼ਿਕਰ ਨਾ ਕਰਾਂਗਾ ਤਾਂ ਉਹ ਤਾਂ ਮੈਂ ਸਮਝਦਾ ਕਿ ਉਹ ਠੀਕ ਹੀ ਨਹੀਂ ਹੋਏਗਾ। ਔਰ ਸਭ ਤੋਂ ਵੱਡੀ ਸਾਡੀ ਤਾਕਤ ਹੀ ਸਾਡਾ ਗੁਰੂ ਸਾਹਿਬ ਦਾ ਇਤਿਹਾਸ ਹੈ ਉੱਥੇ, ਔਰ ਸਾਡੀ ਜਿਹੜੀ ਸੂਫੀ ਵਿਰਾਸਤ ਹੈ ਉਸ ਦਾ ਜ਼ਿਕਰ ਕਰਾਂਗਾ ਮੈਂ।
ਜਿੱਥੇ ਇੱਕ ਪਾਸੇ ਆਪਾਂ ਬਾਬਾ ਨਾਨਕ ਜੀ ਦੀ ਗੱਲ ਕਰ ਰਹੇ ਹਾਂ, ਸਿੱਖੀ ਦੀ ਗੱਲ ਕਰ ਰਹੇ ਹਾਂ, ਉੱਥੇ ਗੁਰਪਤਵੰਤ ਪੰਨੂ ਧਮਕੀਆਂ ਦੇ ਰਹੇ ਨੇ, ਕਹਿੰਦੇ ਜੀ ਤੁਹਾਡਾ ਡੈਲੀਗੇਟ ਅਮਰੀਕਾ ਆਏਗਾ, ਅਸੀਂ ਵਿਰੋਧ ਕਰਾਂਗੇ, ਅਸੀਂ ਇਹ ਕਰਾਂਗੇ, ਅਸੀਂ ਕੇਸ ਕਰਾਂਗੇ। ਇਹੀ ਜਿਹੇ ਲੋਕਾਂ ਦੇ ਲਈ ਕੀ ਸੁਨੇਹਾ ਰਹੇਗਾ ਤੁਹਾਡਾ ਫਿਰ?
ਦੇਖੋ, ਇਹ ਏਜੰਟ ਨੇ, ਆਪਾਂ ਸਭ ਜਾਣਦੇ ਹਾਂ ਕਿ ਇਹ ਨਾਪਾਕ ਹਰਕਤਾਂ ਜਿਹੜੀਆਂ ਨੇ ਆਤੰਕਵਾਦ ਫੈਲਾਉਂਦੀਆਂ। ਪਾਕਿਸਤਾਨ ਇਹੀ ਤਾਂ ਕਾਰਨ ਹੈ, ਸਾਰਾ ਕਾਰਨ ਹੀ ਇਹ ਹੈ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਕਾਰਵਾਈ ਹੋਈ ਹੈ ਜਿੰਨੀ ਵੀ ਪਾਕਿਸਤਾਨ ਦੇ ਖਿਲਾਫ। ਪਾਕਿਸਤਾਨ ਨੇ ਦੇਖੋ, ਸਿੱਧਾ ਤਾਂ ਪਾਕਿਸਤਾਨ ਦੀ ਕੋਈ ਔਕਾਤ ਨਹੀਂ ਕਿ ਭਾਰਤ ਨਾਲ ਜੰਗ ਲੜ ਸਕੇ। ਉਹ ਇਸ ਤਰ੍ਹਾਂ ਦੇ ਹਥਕੰਡੇ ਹੀ ਅਪਣਾ ਸਕਦਾ, ਇਸ ਤਰ੍ਹਾਂ ਦੀਆਂ ਘਟੀਆ ਕਰਤੂਤਾਂ ਹੀ ਕਰ ਸਕਦਾ। ਔਰ ਉਹਨਾਂ ਨੇ ਸਿਰਫ ਇਹ ਡਰੋਨਸ ਔਰ ਬਾਕੀ ਚੀਜ਼ਾਂ ਨਹੀਂ ਕੀਤੀਆਂ ਹੈਗੀਆਂ, ਉਹਨਾਂ ਨੇ ਸਾਡੇ ਵਿੱਚ ਫਿਰਕੂ ਨਫ਼ਰਤ ਫੈਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਔਰ ਅਜਿਹੇ ਏਜੰਟਾਂ ਰਾਹੀਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਂ ਤਾਂ ਖੈਰ ਇਹਨਾਂ ਦਾ ਨਾਮ ਹੀ ਨਹੀਂ ਕਦੇ ਲੈਂਦਾ, ਕਿਉਂਕਿ ਇਹਨਾਂ ਦੀ
ਸਾਨੂੰ ਵੀ ਮਜਬੂਰੀ 'ਚ ਲੈਣਾ ਪੈਂਦਾ।
ਕੋਈ ਹੋਂਦ ਨਹੀਂ ਹੈ ਜੀ। ਤੁਸੀਂ ਦੇਖੋ ਨਾ, ਪੰਜਾਬ ਦੇ ਲੋਕ ਅਮਨ ਸ਼ਾਂਤੀ ਪਸੰਦ ਲੋਕ ਹੈ, ਪੰਜਾਬ ਦੇ ਲੋਕ ਤਰੱਕੀ ਖੁਸ਼ਹਾਲੀ ਵਾਲੇ ਲੋਕ ਹੈ। ਕਿੱਥੇ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਗੱਲ? ਕੋਈ ਵਖਰੇਵੇਂ ਦੀ ਗੱਲ ਨਹੀਂ ਹੈ। ਅਸੀਂ ਭਾਰਤ ਦਾ ਅਨਿੱਖੜਵਾਂ ਅੰਗ ਹੈ। ਔਰ ਤੁਸੀਂ ਦੇਖੋਗੇ, ਮੈਂ ਜਦੋਂ ਹੁਣ ਦਿੱਲੀ ਜਾ ਕੇ ਆਇਆ ਜਾਂ ਮੈਂ ਜਿਹੜੇ ਮੇਰੇ ਮੈਂਬਰ ਪਾਰਲੀਮੈਂਟ ਮਿਲਦੇ ਆ, ਉਹਨਾਂ ਨੇ ਇਸ ਗੱਲ ਦੇ ਜਜ਼ਬੇ ਦੀ ਬੜੀ ਤਾਰੀਫ ਕੀਤੀ ਕਿ ਜਿਹੜੇ ਭਾਰਤ ਦੇ ਕਿਸਾਨ ਹੈ, ਪੰਜਾਬ ਦੇ ਕਿਸਾਨ ਹੈ ਬਾਰਡਰ 'ਤੇ ਬੈਠੇ। ਔਰ ਹੁਣ ਸਟੋਰੀਆਂ ਦੇਖੋ, ਕੂੜ ਪ੍ਰਚਾਰ ਜਿੰਨਾ ਮਰਜ਼ੀ ਕਰ ਲਓ, ਸੱਚ ਸਾਹਮਣੇ ਆਉਂਦਾ ਹੈ। ਸਾਡੇ ਬਾਰਡਰ 'ਤੇ ਜਿਹੜੇ ਪੰਜਾਬੀ ਕਿਸਾਨ ਸੀ, ਜੋ ਸੇਵਾ ਉਹਨਾਂ ਨੇ ਫੌਜ ਦੀ ਕੀਤੀ ਹੈ, ਉੱਥੇ ਉਹ ਬੜੀਆਂ ਰੀਲਾਂ ਪਪੂਲਰ ਹੋਈਆਂ ਕਿ ਲੋਕਾਂ ਨੇ, ਇੱਕ ਬਜ਼ੁਰਗ ਦਾ ਜ਼ਿਕਰ ਹੋ ਰਿਹਾ ਸੀਗਾ, ਆਰਮੀ ਅਫੀਸਰ ਇੱਕ ਰੀਲ ਦੇ ਵਿੱਚ ਦੱਸ ਰਿਹਾ ਸੀ ਕਿ ਇੱਕ ਕਿਸਾਨ ਬਜ਼ੁਰਗ ਨੇ ਆਪਣੇ ਘਰ ਚੋਂ ਆਪ ਆ ਕੇ ਆਪਣੇ ਪਸ਼ੂਆਂ ਵਾਲੇ ਕਮਰੇ ਵਿੱਚ ਉਹਨੇ ਬਸੇਰਾ ਕੀਤਾ ਅਤੇ ਫੌਜ ਨੂੰ ਕਮਰਾ ਦਿੱਤਾ ਤਾਂ ਕਿ ਉਹ ਦਿੱਤਾ। ਖਾਣਾ ਬਣ ਰਿਹਾ, ਇੱਕ ਬੀਬੀ ਆ, ਉਹਦਾ ਸ਼ਾਇਦ ਉਹ ਵਿਧਵਾ ਹੈ, ਉਹ ਪੂਰਾ ਲੰਗਰ ਜਿਹੜਾ ਹੈ ਉਹ ਚੱਲ ਰਿਹਾ। ਔਰ ਉਹ ਆਰਮੀ ਅਫੀਸਰ ਦੱਸ ਰਿਹਾ ਸੀ ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਇਹ ਪਿੱਛੋਂ ਕਿੱਥੋਂ ਆ ਰਿਹਾ ਰਾਸ਼ਨ। ਇਹ ਗੁਰੂ ਦੀ ਕਿਰਪਾ ਹੈ ਨਾ, ਇਹ ਗੁਰੂ ਨਾਨਕ ਸਾਹਿਬ ਦੀ।
20 ਰੁਪਈਆਂ ਦੇ ਲੰਗਰ ਦਾ ਜਿਹੜਾ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ ਕਿ ਸ਼ਾਇਦ ਅੱਜ ਵੀ ਉਹੀ ਲੰਗਰ ਚੱਲ ਰਿਹਾ ਹੈਗਾ।
ਇਹ ਆ ਜਜ਼ਬਾ, ਇਹ ਹੈ ਪੰਜਾਬੀਅਤ, ਇਹ ਆ ਭਾਰਤ ਪ੍ਰਤੀ ਜਿਹੜੀ ਸਾਡੀ ਜਿਹੜਾ ਲਗਾਓ ਹੈ। ਠੀਕ ਹੈ, ਸਾਡੀਆਂ ਲੋਕਲ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ, ਹੈ ਨਾ, ਲੋਕਲ ਮਸਲੇ ਸਾਰੇ ਦੇਸ਼ 'ਚ ਛੋਟੇ ਮੋਟੇ ਹਰ ਇੱਕ ਸਟੇਟ ਦੇ ਹੋਣਗੇ, ਲੇਕਿਨ ਜਦੋਂ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਆਉਂਦੀ ਹੈ, ਸਵਾਲ ਹੀ ਪੈਦਾ ਨਹੀਂ ਹੁੰਦਾ ਜੀ ਕੋਈ ਉਸ ਦੇ ਵਿੱਚ ਪੰਜਾਬੀ ਪਿੱਛੇ ਨਹੀਂ ਹਟਦਾ, ਪੰਜਾਬੀ ਡਟ ਕੇ ਖੜ੍ਹਦੇ ਨੇ। ਕੂੜ ਪ੍ਰਚਾਰ ਕਰਨ ਵਾਲੇ, ਸ਼ਰਾਰਤਾਂ ਕਰਨ ਵਾਲੇ, ਇਹ ਸਾਰੀ ਦੀ ਸਾਰੀ ਜਿਹੜੀ ਹੈਗੀ ਆ ਇੱਕ ਸਾਈਬਰ ਜਿਹੜੀ ਵਾਰ ਦੀ ਗੱਲ ਹੈ, ਜਿੱਥੇ ਇਹ ਜੰਗ ਫੌਜ ਦੇ ਪੱਧਰ 'ਤੇ ਲੜੀ ਗਈ ਹੈ, ਉਸ ਤੋਂ ਜ਼ਿਆਦਾ ਇਹ ਸਾਈਬਰ ਵਾਰ ਰਹੀ ਹੈ, ਇਹ ਝੂਠੇ ਨੈਰੇਟਿਵ ਬਿਲਡ ਕਰਨ ਦੀ ਰਹੀ ਹੈ ਔਰ ਕੋਸ਼ਿਸ਼ ਕੀਤੀ ਗਈ ਕਿ ਕਿਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਭਾਰਤ ਦੇ ਵਿੱਚ ਫਿਰਕੂਈਅਤ ਭਾਵਨਾ ਨੂੰ ਠੇਸ ਪਹੁੰਚੇ, ਪਰ ਪੰਜਾਬੀਆਂ ਨੇ ਸਾਬਤ ਕੀਤਾ, ਭਾਰਤੀਆਂ ਨੇ ਸਾਬਤ ਕੀਤਾ। ਔਰ ਇਸ ਡੈਲੀਗੇਸ਼ਨ ਦੇ ਵਿੱਚ ਸਭ ਚਾਹ ਰਿਹਾ, ਪਾਰਟੀਬਾਜ਼ੀ ਦਾ ਕੋਈ ਮਤਲਬ ਨਹੀਂ, ਧਰਮ ਦਾ ਕੋਈ ਮਤਲਬ ਨਹੀਂ, ਅਸੀਂ ਸਾਰੇ ਇੱਕ ਹੈ। ਅਸੀਂ ਭਾਰਤ ਦੀ ਪ੍ਰਤੀਨਿਧਤਾ ਕਰਕੇ ਜਾ ਰਹੇ ਹਾਂ। ਭਾਰਤ ਦਾ ਜਿਹੜਾ ਸਹੀ ਰੰਗ ਹੈ ਉਹ ਅਸੀਂ ਦੇਸ਼ ਪੂਰੀ ਦੁਨੀਆ ਦੇ ਸਾਹਮਣੇ ਰੱਖਾਂਗੇ।
ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਸੋ ਗੱਲਬਾਤ ਕਰ ਰਹੇ ਸੀ Satnam Sandhu ਜੀ ਦੇ ਨਾਲ। ਤਾਂ ਜਿੱਥੇ ਇੱਕ ਪਾਸੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨਾਲ ਜਾ ਰਹੀਆਂ ਨੇ, ਸਿੱਖੀ ਨਾਲ ਜਾ ਰਹੀ ਹੈ, ਤਾਂ ਉਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਸਾਹਿਬਾਨ ਜਿਹੜੀਆਂ ਆਪਣੀਆਂ ਯਾਤਰਾਵਾਂ ਕਰਦੇ ਹੋਏ ਪਹੁੰਚੇ, ਉੱਥੇ ਹੁਣ ਇਹ ਡੈਲੀਗੇਟ ਵੀ ਜਾਏਗਾ। ਕਿਸ ਤਰੀਕੇ ਦੇ ਨਾਲ ਭਾਰਤ ਦੇ ਵੱਲੋਂ operation sindoor ਨੂੰ ਅੰਜਾਮ ਦਿੱਤਾ ਗਿਆ ਔਰ ਨਾਲ ਦੀ ਨਾਲ ਪਾਕਿਸਤਾਨ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਉਸ ਦਾ ਪਰਦਾਫਾਸ਼ ਪੂਰੀ ਦੁਨੀਆ ਦੇ ਅੰਦਰ ਕੀਤਾ ਜਾਏਗਾ ਔਰ ਅਲੱਗ-ਅਲੱਗ ਡੈਲੀਗੇਸ਼ਨ ਦੇ ਜ਼ਰੀਏ ਜਿਹੜੇ ਅਲੱਗ-ਅਲੱਗ ਕੰਟਰੀ ਨੇ ਉਹ ਘੁੰਮੇ ਜਾਣਗੇ ਔਰ operation sindoor ਜਿਹੜੀ ਪੂਰੀ ਡਿਟੇਲ ਹੈਗੀ ਉਹ ਦਿੱਤੀ ਜਾਏਗੀ। ਕੈਮਰਾਮੈਨ ਬਨੀ ਚੌਹਾਨ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।